ਗਊ ਮਾਤਾ ਕੀ ਜੈ। ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਅਸੀਂ ਸ਼੍ਰੀ ਗੋਬਿੰਦ ਗੋਪਾਲ ਸਰਬ ਸਾਂਝੀ ਗਊਸ਼ਾਲਾ ਦੇ ਵਿੱਚ SHREE PREMANAND JI GAU SEWA SANSTHAN ਦੇ ਮੈਂਬਰ ਖੜੇ ਆ ਜੀ। ਤੇ ਅੱਜ ਮੱਸਿਆ ਦਾ ਦਿਨ ਹੈ। ਕਿਸੇ ਭਗਤ ਵੱਲੋਂ ਅੱਜ ਸਵੇਰ ਦੀ ਸੇਵਾ ਆਈ ਵੀ ਜਿਹੜੀ ਇਹ ਸੇਵਾ ਹੈ ਇਹ ਗੁਪਤ ਰੱਖੀ ਜਾਵੇ ਤੇ ਇਸ ਨੂੰ ਹਰੇ ਨੂੰ ਸਾਰੀਆਂ ਗਊਆਂ ਨੂੰ ਪਾਇਆ ਜਾਵੇ। ਅੱਜ ਮੱਸਿਆ ਦਾ ਦਿਨ ਹੈ। ਮੱਸਿਆ ਦੇ ਦਿਨ ਦੇ ਵਿੱਚ ਜਿਹੜਾ ਪਿੱਤਰ ਦੋਸ਼ ਹੈ ਉਹ ਵੀ ਖਤਮ ਹੁੰਦਾ ਜੀ, ਤੇ ਜਿਹੜੀ ਮਾਨਸਿਕ ਆਪਾਂ ਨੂੰ ਸ਼ਕਤੀ ਹੈ ਉਹ ਮਿਲਦੀ ਹੈ ਤੇ ਹਰ ਤਰ੍ਹਾਂ ਦੀ ਬਿਮਾਰੀ ਖਤਮ ਹੁੰਦੀ ਹੈ। ਮੌਸ ਦੇ ਦਿਨ ਹਰਾ ਪਾਇਆ ਬਹੁਤ ਹੀ ਚੰਗਾ ਗਿਣਿਆ ਜਾਂਦਾ ਹੈ ਜੀ। ਤੇ ਇਸ ਲਈ ਅਸੀਂ ਕਹਿੰਦੇ ਹਾਂ ਹਰਾ ਗੁੜ ਰੋਟੀ ਦੀਵਾਲੀ ਤੇ ਮੌਸ ਦੇ ਦਿਨ ਵੱਧ ਤੋਂ ਵੱਧ ਗਊਆਂ ਨੂੰ ਪਾਇਆ ਜਾਵੇ ਤਾਂ ਜੋ ਗਊਆਂ ਦੀ ਸਿਹਤ ਠੀਕ ਠਾਕ ਰਹੇ। ਐਸੇ ਲਈ ਅਸੀਂ ਸਭ ਨੂੰ ਕਿਰਪਾ ਕਰਦੇ ਹਾਂ ਕਿ ਅੱਜ ਦੇ ਦਿਨ ਮੱਸਿਆ ਦੇ ਦਿਨ ਵੱਧ ਤੋਂ ਵੱਧ ਗਊ ਮਾਤਾ ਨੂੰ ਹਰਾ ਰੋਟੀ ਗੁੜ ਪਾਓ। ਬੋਲ ਗਊ ਮਾਤਾ ਕੀ ਜੈ।
ਤੁਸੀਂ ਇਸ ਸੇਵਾ ਤੇ ਕੀ ਕਹਿਣਾ ਚਾਹੋਗੇ?
ਅੱਜ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਦੀਵਾਲੀ ਦਾ ਦਿਨ ਹੈ ਔਰ ਦੀਵਾਲੀ ਮੌਸ ਦਾ ਦਿਨ ਹੈ, ਤੇ ਅੱਜ ਵੱਧ ਤੋਂ ਵੱਧ ਮਤਲਬ ਸਭ ਲੋਕਾਂ ਨੂੰ ਹਰਾ ਪਾਉਣਾ ਚਾਹੀਦਾ ਹੈ। ਸਾਰੀ ਗਊਸ਼ਾਲਾ, ਜਿੰਨੇ ਵੀ ਆਪਣੀ ਮੌੜ ਮੰਡੀ ਦੇ ਵਿੱਚ ਗਊਸ਼ਾਲਾ ਨੇ, ਹਰ ਇੱਕ ਜਗ੍ਹਾ ਤੇ ਜਾ ਕੇ, ਮਤਲਬ ਵੱਖ-ਵੱਖ ਗਊਸ਼ਾਲਾ ਵਿੱਚ ਜਾ ਕੇ ਗੁੜ, ਹਰਾ ਚਾਰਾ ਸਭ ਨੂੰ ਪਾਉਣਾ ਚਾਹੀਦਾ ਹੈ। ਅੱਜ ਦਾ ਦਿਨ ਬਹੁਤ ਹੀ ਜ਼ਿਆਦਾ ਵਧੀਆ ਹੈ। ਇਸ ਕਰਕੇ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਲੋਕ ਹਰਾ ਪਾਓ ਤੇ ਗਊ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬੋਲ ਗਊ ਮਾਤਾ
ਗਊ ਮਾਤਾ ਕੀ ਜੈ।
ਆ ਜਾਓ ਭਾਈ।
ਇੱਧਰ ਪਾਓ, ਇੱਧਰ ਤੂੜੀ ਇੱਧਰ ਵਿੱਚ ਮਾ ਪਾਓ।
ਬਾਕੀ ਕਾਜੇ ਬਚਾ ਜੀ, ਉਹ ਲੱਡੂ ਆ ਰਿਹਾ, ਉਹ ਆਓ। वो आएगा देख, वो बोलेगा आजा।
ਹਾਂ, ਤੁਸੀਂ ਮੈਡਮ ਫਾਇਦੇ ਤੋਂ ਕੀ ਪੀ ਜਾਂਦੇ।